ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੇ ਮੁੱਖ ਮੰਤਰੀ ਜੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਾਡੇ ਸੁਪਰੀਮੋ, ਦਿੱਲੀ ਦੇ ਪੂਰਵ ਚੀਫ ਮਿਨਿਸਟਰ ਸਾਹਿਬ ਦਾ। ਪੰਜਾਬ 'ਚ ਜਦੋਂ ਦੀ ਸਰਕਾਰ ਆਈ ਹੈ, ਲਗਾਤਾਰ ਵਿਕਾਸ ਦੇ ਕੰਮ ਜਿਹੜੇ ਚੱਲ ਰਹੇ ਆ। ਜਿਨ੍ਹਾਂ ਏਰੀਆ ਦੇ ਵਿੱਚ ਸੀਵਰ ਦੀ, ਵਾਟਰ ਸਪਲਾਈ ਦੀ, ਕਿਤੇ ਟਿਊਬਵੈੱਲ ਦੀ, ਕਿਤੇ ਜਿੱਥੇ ਜੋ ਲੋੜ ਸੀ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੀ ਸਰਕਾਰ। ਔਰ ਤਕਰੀਬਨ ਤੀਹ ਤੋਂ ਪੈਂਤੀ ਕਰੋੜ ਰੁਪਏ ਦੇ ਕੰਮ ਹੁਣ ਤੱਕ ਢਾਈ ਸਾਲ 'ਚ ਕਾਰਪੋਰੇਸ਼ਨ ਵੱਲੋਂ ਹੋ ਚੁੱਕੇ ਆ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬੜਾ ਧੰਨਵਾਦ ਕਰਦਾ ਔਰ ਮੇਅਰ ਸਾਹਿਬ ਦੀ ਰਹਿਨੁਮਾਈ 'ਚ ਕਾਰਪੋਰੇਸ਼ਨ ਦਾ ਜਿਹੜਾ ਕੰਮ ਹੈ, ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਸਾਡੇ ਪੂਰਵ ਐਮਸੀ ਸੁਦਰਸ਼ਨ ਧੀਰ ਜੀ, ਆਦੀਆ ਸਾਹਿਬ ਔਰ ਜਿੰਨੇ ਅਹ ਬਿੰਦੂ ਜੀ ਸਾਡਾ ਮੇਰਾ ਬੈਕ ਐਂਡ ਤੇ ਮੇਰੇ ਸਾਰਾ ਆਫਿਸ ਦਾ ਕੰਮ ਵੀ ਦੇਖਦੇ ਆ, ਸਾਰੇ ਅਧਿਕਾਰੀ ਸਾਹਿਬਾਨ, ਚੰਦੂ ਜੀ ਨੇ, ਅਜੇ ਜੈਨ ਜੀ ਕਿੱਥੇ ਆ? ਹਾਂ, ਜੈਨ ਸਾਹਿਬ ਦਾ ਬੜਾ ਬੜਾ ਧੰਨਵਾਦ ਹੈ। ਰਾਜੂ ਖੱਤਰੀ ਜੀ, ਬਬਲੇ ਭਾਜੀ, ਕੋਚ ਸਾਹਿਬ ਸਾਡੇ ਭਰਾ, ਸਾਡਾ ਬੜਾ ਪੁਰਾਣਾ ਸਾਥੀ ਸਾਡਾ। ਤੋਂ ਮੈਂ ਸਾਰਾ ਸਭ ਦਾ ਬਹੁਤ ਬਹੁਤ ਇਲਾਕਾ ਨਿਵਾਸੀਆਂ ਦਾ ਵੀ ਇਸ ਸਹਿਯੋਗ ਲਈ ਧੰਨਵਾਦ ਕਰਨਾ ਔਰ ਅਧਿਕਾਰੀਆਂ ਨੂੰ ਹੈ। ਗਾਗੋ ਭਾਜੀ ਤੋਂ ਇਹਨਾਂ ਦਾ ਬਹੁਤ ਸਹਿਯੋਗ ਆ ਸਾਰਿਆਂ ਦਾ, ਕਿਉਂਕਿ ਕੰਮ ਕਰਾਉਣ ਲਈ ਵੀ ਨਾ ਜਿਹਦਾ ਕੰਮ ਨੂੰ ਧਿਆਨ 'ਚ ਲਿਆਉਣਾ ਪੈਂਦਾ, ਦੱਸਣਾ ਪੈਂਦਾ, ਔਰ ਉਹਦਾ ਕਈ ਵਾਰੀ ਕੰਮ ਦਾ ਪਿੱਛਾ ਵੀ ਕਰਨਾ ਪੈਂਦਾ ਵੀ ਜਲਦੀ ਹੋਵੇ। ਕੰਮ ਕਈ ਪਾਸੇ ਚੱਲਦੇ ਹੁੰਦੇ ਕਈ ਵਾਰੀ। ਸੋ ਅਧਿਕਾਰੀਆਂ ਨੂੰ ਵੀ ਅੱਛੇ ਤੋਂ ਅੱਛਾ ਕੰਮ ਕਰ ਰਹੇ ਆ। ਸੀਵਰੇਜ ਬੋਰਡ ਦੇ ਅਧਿਕਾਰੀ, ਐਕਸੀਅਨ ਸਾਹਿਬਾਨ, ਐਸਡੀਓ ਸਾਰੇ ਇੱਥੇ ਖੜੇ ਆ ਔਰ ਇਹਨੂੰ ਜਲਦ ਤੋਂ ਜਲਦ ਕੰਪਲੀਟ ਕਰਕੇ ਤੁਹਾਨੂੰ ਦਊਂਗੇ। ਸੋ ਫਿਰ ਦੁਬਾਰਾ ਇੱਕ ਵਾਰੀ ਇਲਾਕਾ ਨਿਵਾਸੀਆਂ ਦਾ, ਵਾਰਡ ਨੰਬਰ ਚਾਲੀ ਦੇ ਸਾਰੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਵੀ ਸਾਰੇ ਸਾਨੂੰ ਅੱਗੇ ਤੋਂ, ਅਸੀਂ ਤਾਂ ਕੰਮ ਕਰ ਰਹੇ, ਤੁਸੀਂ ਵੀ ਸਾਨੂੰ ਸਹਿਯੋਗ ਜ਼ਰੂਰ ਕਰੋਗੇ। ਬਹੁਤ ਬਹੁਤ ਸ਼ੁਕਰੀਆ।
ਜਿੰਪਾ ਜੀ, ਆਹ ਜਿਹੜਾ ਮਹੱਲਾ ਹੈਗਾ ਆ, ਇੱਥੇ ਗੰਦੇ ਪਾਣੀ ਦਾ ਬਹੁਤ ਬੁਰਾ ਹਾਲ ਆ। ਪਾਣੀ ਵੀ ਗੰਦਾ ਆਉਂਦਾ ਆ, ਨਾਲੀਆਂ ਦਾ ਤੇ ਬੁਰਾ ਹਾਲ ਆ, ਸੀਵਰੇਜ ਦੇ ਪਾਈਪ ਜਿਹੜੇ ਹੈਗੇ ਆ ਉਹਦੀ ਤਾਂ ਮਤਲਬ ਪੁੱਛੋ ਹੀ ਨਾ ਤੁਸੀਂ।
ਆਜ਼ਾਦੀ ਤੋਂ ਬਾਅਦ ਕਹਿੰਦੇ ਇੱਥੇ ਸੀਵਰੇਜ ਆਇਆ ਨਹੀਂ, ਕੁਝ ਨਹੀਂ ਆਇਆ ਹੈਗਾ। ਇਦਾਂ ਹੀ ਇਹ ਮਹੱਲਾ ਯਾਨੀ ਸ਼ਹਿਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਰਹਿ ਗਿਆ।
ਦੇਖੋ, ਜਦੋਂ ਸਾਡੇ ਧਿਆਨ ਚ ਆਇਆ ਨਾ, ਤੁਹਾਨੂੰ ਇਸ ਗੱਲ ਦਾ ਮੈਂ ਹੰਡਰਡ ਪਰਸੈਂਟ ਆਸ਼ਵਾਸਨ ਦੇ ਰਿਹਾ ਇਲਾਕੇ ਨਿਵਾਸੀਆਂ ਨੂੰ, ਜੇ ਪਾਣੀ ਗੰਦਾ ਆਉਂਦਾ ਤਾਂ ਰੈਗੂਲਰ ਇਹਨਾਂ ਦਾ ਮਨ ਮੇਰੇ ਧਿਆਨ ਚ ਲਿਆਂਦਾ ਜਾਵੇ, ਉਹਨੂੰ ਜਲਦ ਦਰੁਸਤ ਕੀਤਾ ਜਾਊਗਾ। ਅੱਜ ਹੀ, ਅੱਜ ਤੋਂ ਹੀ, ਅੱਜ ਅੱਜ ਸਤਕ ਸ਼ਨੀਵਾਰ ਆ, ਅਧਿਕਾਰੀਆਂ ਨੂੰ ਕਹਾਂਗੇ ਹੁਣੇ ਪਾਣੀ ਦੀ ਸੈਂਪਲਿੰਗ ਕਰੂਗੇ ਔਰ ਉੱਤੇ ਰਿਪੋਰਟ ਕਰੂਗੇ, ਨਹੀਂ ਤਾਂ ਉੱਥੇ ਜਿਹੜਾ ਹੈ ਉਹਨੂੰ ਬਦਲਾਂਗੇ। ਨੰਬਰ ਇੱਕ।
ਵੈਸੇ ਤਾਂ ਦੋ ਸਾਲ ਹੋ ਗਏ ਸਾਨੂੰ ਵੀ ਮੁੱਦਾ ਚੱਕਦਿਆਂ ਨੂੰ, ਮਹੱਲੇ ਵਾਲਿਆਂ ਵੱਲੋਂ ਵੀ ਮੁੱਦਾ ਚੱਕਦੇ ਰਹੇ ਆ, ਉਹ ਐਪਲੀਕੇਸ਼ਨਾਂ ਵੀ ਦਿੰਦੇ ਰਹੇ ਆ, ਪਰ
ਹੂੰ ਦੇਖੋ ਕਈ ਵਾਰੀ ਇੱਦਾਂ ਨਾ, ਮੇਰੀ ਗੱਲ ਸਮਝੋ, ਸਾਰੇ ਕੰਮ ਨੂੰ ਇਕੱਠੇ ਨੂੰ ਪੱਟਾਂਗੇ ਤਾਂ ਉਹ 'ਚ ਪ੍ਰੋਬਲਮ ਆ ਜਾਏਗੀ। ਅੱਜ ਇਹਨੂੰ ਪਹਿਲਾਂ ਆਇਡੈਂਟੀਫਾਈ ਕਰ ਲੈਂਦੇ ਕੰਮ ਵੀ ਕਿੱਦਾਂ।
ਆਇਡੈਂਟੀਫਾਈ ਤਾਂ ਤੁਹਾਡਾ ਮਹਿਕਮਾ ਅ, ਜਿਹੜਾ ਨਿਗਮ ਪ੍ਰਸ਼ਾਸਨ ਹੈਗਾ ਉਹ ਕਈ ਵਾਰੀ ਕਰ ਚੁੱਕਾ ਆ, ਸਰਵੇ ਵੀ ਕਰ ਚੁੱਕਾ ਹੈਗਾ ਆ ਬਹੁਤ ਵਾਰੀ, ਇੱਕ ਵਾਰੀ ਨਹੀਂ ਬਹੁਤ ਵਾਰੀ।
ਹੂੰ ਮੇਰੇ ਨਾਲ ਮੌਕੇ ਦੇ ਸਾਡੇ ਐਕਸੀਅਨ ਔਰ ਬੜੇ ਲੰਬੇ ਅਰਸੇ ਤੋਂ ਸ਼ਹਿਰ ਦੀ ਸਾਰੀ ਜਿਮੈਟਰੀ ਨੂੰ ਜਾਣਦੇ ਆ।
ਕੰਪਲੇ
ਮੈਂ ਇਹਨਾਂ ਨੂੰ ਹੁਣੇ ਕਹਿੰਦਾ, ਮੈਨੂੰ ਇਹ ਪੂਰੀ ਰਿਪੋਰਟ ਦਊਗੇ, ਘੱਟ ਤੋਂ ਘੱਟ ਮੇਰੇ ਧਿਆਨ 'ਚ ਲਿਆਂਦਾ, ਇਹਨੂੰ ਜਲਦ ਤੋਂ ਜਲਦ ਬਿਲਕੁਲ ਸਭ ਕਰਾਂਗੇ।
ਕਿੰਨੀ ਕੁ ਦੇਰ ਤੱਕ ਫੇਰ ਵੀ ਜੇ ਆਪਾਂ ਉਮੀਦ ਰੱਖ?
ਮੈਂ ਕਹਿੰਦਾ ਇਹ ਮੈਨੂੰ ਹੁਣ ਦੱਸੂਗਾ, ਇਹਦੇ ਨਾਲ ਹੀ ਮੈਂ ਕਹਿਣਾ ਕਰੋ। ਮੈਂ ਕੋਈ ਫਾਰਮੂਲਾ ਹੈ ਨਹੀਂ ਗੱਲ ਦੇਰ ਵਾਲਾ। ਮੈਂ ਕਹਿਣਾ ਚਾਲੂ ਕਰੋ, ਜਿਹੜੇ ਮਰਜ਼ੀ ਮਦਦ 'ਚ ਕਰੋ, ਟੈਂਡਰ ਜਿਹੜੇ ਕੰਪਨੀ ਕਰਦੀ ਉਹਨੂੰ ਕਹੋ ਜੀ ਤੁਹਾਡਾ ਟੈਂਡਰ ਕਰਾ ਕੇ ਕਰਾ ਦਿਆਂਗੇ।
ਕਿਆ ਨਾਮ ਜੀ?
ਬਬਲਾ ਸੀ।
ਇਹ ਕਿੰਨ- ਕਿੰਨੇ ਦੇਰ ਤੋਂ ਇਹ ਪ੍ਰੋਬਲਮ ਹੈ ਜੀ?
ਪ੍ਰੋਬਲਮ ਸਰ ਦੇਖ ਲਓ, ਸ਼ੁਰੂ ਤੋਂ ਪ੍ਰੋਬਲਮ ਹੈ ਵਾਲੀ, ਔਰ ਬਹੁਤ ਸਰਕਾਰਾਂ ਕੋਲ ਅਸੀਂ ਗਏ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ। ਮੈਂ ਖੁਦ ਮੌਜੂਦਾ ਸਰਕਾਰ ਦਾ ਵਰਕਰ ਹਾਂ ਔਰ ਬਹੁਤ ਸ਼ੁਕਰਗੁਜ਼ਾਰ ਆਪਣੀ ਪਾਰਟੀ ਦਾ ਕਿ ਉਹਨਾਂ ਨੇ ਸਾਡੀ ਸਮੱਸਿਆ ਹੱਲ ਕੀਤੀ ਸੀਵਰੇਜ ਦੀ।
ਠੀਕ।
ਬਹੁਤ।
ਹਾਂਜੀ, ਕਿਆ ਨਾਂ ਜੀ ਆਪਣਾ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਹਾਂਜੀ, ਅੱਜ ਜਿਹੜਾ ਸੀਵਰੇਜ ਦੇ ਇਹਦੇ ਪੈਪ ਦਾ ਉਦਘਾਟਨ ਕਰ ਰਹੇ ਆ।
ਇਹ ਮਹਾਰਾਜ ਬਹੁਤ ਜ਼ਿਆਦਾ ਸਾਨੂੰ ਪ੍ਰੋਬਲਮ ਸੀਗੀ, ਬੜੀ ਦੇਰ ਤੋਂ ਸਾਡੀ ਇਹ ਪ੍ਰੋਬਲਮ ਚੱਲਦੀ ਪਈ ਸੀ। ਕੋਈ ਸਰਕਾਰ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇਹ ਮਤਲਬ ਮੰਤਰੀ ਸਾਹਿਬ ਜਿੰਪਾ ਜੀ, ਸਾਬਕਾ ਮੰਤਰੀ ਜੀ, ਉਹਨਾਂ ਨੇ ਸਾਡੀ ਮਾੜੀ ਇਹ ਸੁਣਵਾਈ ਕਰਕੇ ਤੇ ਸਾਡਾ ਇਹ ਹੱਲ ਕੀਤਾ। ਅੱਜ ਬਹੁਤ ਬਹੁਤ ਧੰਨਵਾਦ ਸਾਡੇ ਸਾਰੀ ਗਲੀ ਦਾ, ਸਾਡੇ ਸਾਰੇ ਪ- ਪਰਿਵਾਰ ਦਾ, ਸਭ ਸਾਰੇ ਮੁਹੱਲੇ ਵੱਲੋਂ, ਮੁਹੱਲਾ ਨਿਵਾਸੀ ਵੱਲੋਂ ਬਹੁਤ ਬਹੁਤ ਧੰਨਵਾਦ।
ਬਿੰਦੂ।
ਹਾਂਜੀ, ਇਹ ਜਿਹੜੀ ਸਮੱਸਿਆ ਸੀਗੀ ਕਾਫੀ ਦੇਰ ਤੋਂ ਤੁਸੀਂ ਦੱਸਿਆ ਜਾ ਰਿਹਾ।
ਹਾਂਜੀ, ਬਹੁਤ ਦੇਰ ਤੋਂ ਕਈ ਮੰਤਰੀਆਂ ਕੋਲ ਗਏ, ਕਿਸੇ ਨੇ ਨਹੀਂ ਹੱਲਿਆ।
ਤੇ
ਜਿੰਪੇ ਸਾਹਿਬ ਦਾ ਸ਼ੁਕਰੀਆ ਜਿਨ੍ਹਾਂ ਨੇ ਇਹ ਸਮੱਸਿਆ ਹੱਲ ਕੀਤੀ ਸਾਡੀ।
ਠੀਕ।